ਹੈਲੋ ਦੋਸਤੋ, ਸਾਰੇ ਭਰਾਵਾਂ ਨੂੰ ਸਤਿ ਸ੍ਰੀ ਅਕਾਲ। ਅੱਜ ਅਸੀਂ ਪਹੁੰਚੇ ਹਾਂ ਦੋਸਤੋ ਨੀਲੀ ਰਾਵੀ ਫਾਰਮ ਦੇ ਵਿੱਚ। ਅੱਜ ਨਿਲਾਮੀ ਆ, ਦੇਖਦੇ ਹਾਂ ਨਿਲਾਮੀ 'ਚ ਕਿਹੜੇ ਕਿਹੜੇ ਜਾਨਵਰ ਆਏ ਨੇ। ਮੌਸਮ ਖਰਾਬ ਅੱਜ, ਦੇਖਦੇ ਹਾਂ ਨਿਲਾਮੀ ਕਿਵੇਂ ਚੱਲੂ। ਬਾਰਿਸ਼ ਹੋ ਰਹੀ ਹੈ ਹਲਕੀ ਹਲਕੀ। ਇਹ ਹੈਗੇ ਨੇ ਕੱਟੀਆਂ ਕੱਟੇ ਤੇ ਆਪਾਂ ਮੱਝਾਂ ਦਿਖਾਉਂਦੇ ਹਾਂ ਤੁਹਾਨੂੰ ਕਿਹੜੀਆਂ ਨੇ ਅੱਜ ਨਿਲਾਮੀ ਵਿੱਚ ਜੀ। ਹੈਲੋ ਦੋਸਤੋ, ਅੱਜ ਨਿਲਾਮੀ ਦੇ ਵਿੱਚ ਆ ਮੱਝਾਂ ਨੇ ਅੱਠ ਸੌ ਚਾਲੀ ਨੰਬਰ, ਸੌ ਸੱਤੀ। ਹਾਂਜੀ ਦੋਸਤੋ, ਇਹ ਹੈਗੀ ਆ ਪੰਜ ਸੌ ਛਿਆਨਵੇਂ ਨੰਬਰ, ਬਾਈ ਕਿਲੋ ਦਾ ਲੈਕਟੇਸ਼ਨ ਇਹਦਾ, ਬਾਈ ਕਿਲੋ ਇਹਨੇ ਪੀਕ ਦਾ ਦੁੱਧ ਕੱਢਿਆ। ਐਵਰੇਜ ਇਹਦੇ ਹੈਗੇ ਪੈਂ ਇਹਨੇ ਲੈਕਟੇਸ਼ਨ ਰਿਕਾਰਡ ਜਿਹੜਾ ਰੱਖਿਆ ਪੈਂਤੀ ਸੌ ਲੀਟਰ ਦਾ ਪਲੱਸ ਦਾ। ਇਹ ਰਿਪੀਟਰ ਆ ਮੱਝ, ਤੀਹ ਸੱਤ ਦੀ ਇਸ ਵਾਰ ਗੱਭਣ। ਸਾਰੀ ਮੱਝਾਂ ਨੂੰ ਇਹੀ ਚੰਗੀ ਆ ਸਿਹਤ ਪੱਖੋਂ ਵੀ, ਬਾਡੀ ਸਟਰਕਚਰ ਵੱਲੋਂ ਵੀ। ਬਾਕੀ ਰਿਪੀਟ ਬਰੀਡਿੰਗ ਕਰਕੇ ਇਹ ਸੇਲ ਹੋ ਰਹੀ ਆ। ਮੱਝ ਦੀ ਦੇਖੋ ਦੁੱਖ ਵਧੀਆ। ਇੱਕ ਆਹ ਮੱਝ ਆ, ਇਹਦੀ ਜਿਹੜੀ ਆ ਪਿਛਲੇ ਲੱਤ ਕਰੀ ਖੜੀ ਆ, ਇਸ ਮੈਂਸ ਦੇ ਲੱਤ ਵਿੱਚ ਨੁਕਸ ਆ, ਸਰਨ ਦੀ ਪ੍ਰੋਬਲਮ ਇਹਨੂੰ। ਰਿਕਾਰਡ ਇਹਦਾ ਵੀ ਚੰਗਾ। ਆਹ ਲਓ ਜੀ ਜਾਮਣ ਤਿਲ, ਅੱਠ ਸੌ ਇਕੱਤੀ ਨੰਬਰ। ਇਸ ਵਾਰ ਬੋਲੀ ਤੇ ਮੱਝਾਂ ਇੰਨੀਆਂ ਕੁਛ ਖਾਸ ਨਹੀਂ। ਆਹ ਵੀ ਚੰਗੀ ਆ।
ਚੌਵੀ ਨੰਬਰ ਬਹੱਤਰ ਹਜ਼ਾਰ, ਚੌਵੀ ਨੰਬਰ।
ਸੌਰੀ, ਛੱਬੀ ਨੰਬਰ ਬਿੱਟੂ ਨੇ ਬਹੱਤਰ ਹਜ਼ਾਰ ਲਾਇਆ। ਇਸ ਤੋਂ ਉੱਪਰ ਕੋਈ ਹੈ? ਹਾਂਜੀ, ਬਹੱਤਰ ਹਜ਼ਾਰ ਇੱਕ, ਬਹੱਤਰ ਹਜ਼ਾਰ ਦੋ, ਬਹੱਤਰ ਹਜ਼ਾਰ ਹੈ ਕੋਈ? ਬਹੱਤਰ ਹਜ਼ਾਰ ਦੋ। देख लो, अभी बाद में कहोगे छोड़ दी।
बहत्तर हजार दो, बहत्तर हजार दो। छब्बीस नंबर बिट्टू बहत्तर हजार।
दो हजार के ऊपर हर बार के चालीस हजार, बीस नंबर के चालीस हजार।
नंबर आठ इकतीस नंबर स्टार्ट करो बोली।
ये बच्चा गिरा ये अभी साढ़े नौ महीने का जून में तब जून का। हाँ जी, हाँ, इससे कम नहीं, वो पहले नहीं है, तीन समय के बड़े।
हाँ जी, पैंतीस नंबर बयालीस हजार। नंबर बोलो सर। उन्नीस नंबर, उन्नीस नंबर पैंतालीस हजार। पैंतीस नंबर चौतालीस हजार।
ਪੰਜ ਸੌ ਚੌਦਾਂ ਨੰਬਰ ਤੇ ਅਠਾਨਵੇਂ ਹਜ਼ਾਰ।
नौ नंबर एक लाख।
ਲਓ ਜੀ, ਇੱਕ ਲੱਖ ਰੁਪਈਆ ਲੱਗ ਚੁੱਕਿਆ ਨੌ ਪੰਜ ਸੌ ਚੌਦਾਂ ਨੰਬਰ ਤੇ।
हाँ जी, एक नंबर एक लाख एक हजार।
ਪਰਲੀ ਸਾਈਡ ਖੜੀ ਆ।
पांच नंबर एक लाख चार हजार। हाँ जी सर,
ਇੱਕ ਨੰਬਰ ਪੰਜ ਹਜ਼ਾਰ ਹੀ।
ओके। एक नंबर पाँच सौ चौदह नंबर एक लाख सोलह हजार, एक लाख सोलह हजार एक। एक सतारह करो जी एक नंबर का। राम राम राम, एक मिनट सर, एक मिनट। हाँ जी, पांच नंबर का एक पच्चीस हो गया जी। हाँ जी, पांच नंबर एक लाख छब्बीस हजार, एक लाख छब्बीस हजार एक, एक लाख छब्बीस हजार दो। पाँच सौ चौदह नंबर की बोली है जी।
एक लाख छब्बीस हजार एक, एक लाख छब्बीस हजार दो, एक लाख छब्बीस हजार दो, एक लाख छब्बीस हजार तीन।
ਲਓ ਜੀ, ਇੱਕ ਲੱਖ ਛੱਬੀ ਹਜ਼ਾਰ ਪੰਜ ਸੌ ਚੌਦਾਂ ਨੰਬਰ। ਹਾਂਜੀ ਦੋਸਤੋ, ਜੋ ਨੀਲੀ ਰਾਵੀ ਫਾਰਮ ਦੇ ਵਿੱਚ ਇਸ ਵਾਰ ਜਿਹੜੀ ਬੋਲੀ ਹੋਈ ਉਹ ਕੁਝ ਖਾਸ ਨਹੀਂ ਸੀ। ਦਸ ਗਿਆਰਾਂ ਮੱਝਾਂ ਸੀ, ਜਿਨ੍ਹਾਂ ਵਿੱਚ ਕਾਫੀ ਮੈਸਾਂ ਚੰਗੀਆਂ ਤੀਆਂ, ਪਰ ਉਨੀਆਂ ਵੀ ਚੰਗੀਆਂ ਦੇ ਇਫੈਕਟ ਬਹੁਤ ਸੀ। ਦੋ ਤਿੰਨ ਮੱਝਾਂ ਤਾਂ ਤਿਲ ਤੀਆਂ। ਇੱਕ ਚੰਗੀ ਮੱਝ ਦੀ ਪੰਜ ਸੌ ਛਿਆਨਵੇਂ ਨੰਬਰ ਆ ਉਹਦਾ, ਉਹ ਰਿਪੀਟਰ ਸੀ, ਬਾਈ ਤੇਈ ਕਿੱਲੋ ਦਾ ਰਿਕਾਰਡ ਸੀ, ਪੈਂਤੀ ਛੱਤੀ ਸੌ ਲੈਕਟੇਸ਼ਨ ਰਿਕਾਰਡ ਸੀ ਉਹਦਾ ਅਤੇ ਉਹ ਚੰਗੀ ਸੀ। ਪੰਜ ਸੌ ਚੌਦਾਂ ਨੰਬਰ ਆ ਜਿਹੜੀ ਮੱਝ, ਕੁਛ ਖਾਸ ਵੀ ਨਹੀਂ ਹੈਗੀ ਸੀ ਇੰਨੀ, ਉਹ ਸਵਾ ਲੱਖ ਦੀ ਵਿਕੀ ਆ। ਕਾਫੀ ਦੋ ਤੱਕ ਮੱਝਾਂ ਜਿਹੜੀਆਂ, ਦੋ ਮੱਝਾਂ ਜਿਹੜੀਆਂ ਲੱਖ ਲੱਖ ਰੁਪਏ ਤੋਂ ਉੱਤੇ ਗਈਆਂ ਨੇ। ਬਾਕੀ ਸੱਤਰ ਅੱਸੀ ਨੱਬੇ ਹਜ਼ਾਰ ਰੁਪਏ ਤੱਕ ਇੱਥੇ ਤੱਕ ਬੋਲੀ ਗਈ ਆ। ਅਗਰ ਜੇ ਸੋਚੀਏ ਆਪਾਂ ਜਾਨਵਰਾਂ ਦੀ ਜਿਹੜੀ ਬੋਲੀ ਆ, ਕਾਫੀ ਵੀਰ ਜਦੋਂ ਜਿਹਦੀ ਵੀ ਲਾਉਂਦੇ ਨੇ, ਰੇਟ ਵਧਾ ਦਿੰਦੇ ਨੇ ਇਹਨਾਂ ਦਾ, ਉਨੇ ਦੀਆਂ ਹੁੰਦੀਆਂ ਨਹੀਂ ਹੈਗੀਆਂ। ਕਾਫੀ ਮੈਸਾਂ ਤਾਂ ਇਫੈਕਟ ਬਹੁਤ ਹੁੰਦੇ ਨੇ। ਬਾਕੀ ਤੁਸੀਂ ਦੇਖ ਕੇ ਦੱਸਿਓ ਤੁਹਾਨੂੰ ਕਿਵੇਂ ਲੱਗੀ ਬੋਲੀ ਇਸ ਵਾਰ। ਪਿਛਲੇ ਇਹ ਜਿਹੜੀ ਵੀਡੀਓ ਚੱਲ ਰਹੀ ਆ, ਇਹ ਪਿਛਲੀ ਬੋਲੀ ਦੀ ਆ, ਵਿੱਚ ਜੁੜੀ ਹੋਈ ਆ, ਬਸ ਤੁਹਾਨੂੰ ਦੱਸਣ ਦੇ ਲਈ ਕਿ ਇਸ ਵਾਰ ਜਿਹੜੀ ਮੱਝਾਂ ਦੇ ਕੁਛ ਕੱਟੇ ਤੇ ਉਹ ਕੁਛ ਖਾਸ ਨਹੀਂ ਹੈਗੀ ਸੀ। ਫੇਰ ਮਿਲਦੇ ਹਾਂ ਦੋਸਤੋ ਅਗਲੀ ਵੀਡੀਓ 'ਚ ਨਵੇਂ ਟੌਪਿਕ ਦੇ ਨਾਲ।